ਇਹ ਗਏ ਆ ਜੀ ਆਪਣੇ ਪਿੰਡ ਕਿਹੜਾ? ਤਾਂ ਪਿੰਡ ਤਰੋਬੜੀ ਗਏ ਆ ਜੀ, ਪੈਸੇ ਦੇਣੇ ਸੀ ਉੱਥੇ। ਉੱਥੋਂ ਰਾਤ ਨੂੰ ਆ ਰਹੇ ਸੀ 10:45 ਵਜੇ, ਐਕਸੀਡੈਂਟ ਹੋ ਗਿਆ। ਤੂੜੀ ਵਾਲੀ ਟਰਾਲੀ ਅੱਗੇ ਜਾ ਰਹੀ ਸੀ, ਉਹਦੇ ਅੱਖਾਂ ਵਿੱਚ ਗੱਟਾ ਪੈਣ ਕਾਰਨ ਨਿਗ੍ਹਾ ਨਹੀਂ ਆਈ, ਟਰਾਲੀ ਦੇ ਵਿੱਚ ਵੱਜ ਗਈ।
ਤੂੜੀ ਨਾਲ ਭਰੀ ਹੋਈ ਸੀ ਟਰਾਲੀ?
ਹਾਂਜੀ, ਤੂੜੀ।
ਓਵਰਲੋਡ ਸੀ ਟਰਾਲੀ?
ਹਾਂਜੀ, ਓਵਰਲੋਡ ਸੀ ਜੀ।
ਕਿੱਥੇ ਕਰਕੇ ਹੋਇਆ ਇਹ?
ਇਹ ਹੈਗਾ ਜੀ ਆਪਣੇ ਬਾਈਕਾਂ ਵਾਲੇ ਚੌਂਕ ਤੇ ਹੀ ਹੋਇਆ ਜੀ।
ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ?
ਹਾਂਜੀ, ਫਿਰੋਜ਼ਪੁਰ ਰੋਡ ਤੇ।
ਇਹ ਕਿੰਨੇ ਜਣੇ ਸੀ ਮੋਟਰਸਾਈਕਲ ਤੇ?
ਤਿੰਨ ਜਣੇ ਸਰ।
ਤੇ ਡੈਥ ਕਿੰਨੇ ਦੀ ਹੋਈ ਹੈ?
ਇੱਕ ਦੀ ਹੋਈ ਹੈ ਜੀ।
ਇਹ ਤੇ ਬਾਕੀ ਦੋ ਕੌਣ ਸੀਗੇ?
ਉਹ ਨਾਲ ਬੇਲੀ ਦੋਸਤ ਆ ਜੀ ਇਹਦੇ। ਮੇਜਰ ਸਿੰਘ, ਗੋਰਾ ਸਿੰਘ ਤੇ ਇਹਦੇ ਸੰਦੀਪ ਸਿੰਘ ਦੀ ਡੈਥ ਹੋ ਗਈ ਜੀ।
ਇਹ ਤਿੰਨੋਂ ਇੱਕੋ ਪਿੰਡ ਦੇ ਸੀ?
ਇੱਕੇ ਪਿੰਡ ਦੇ ਨਹੀਂ ਜੀ, ਦੋ ਇੱਕੇ ਪਿੰਡ ਦੇ ਆ ਤੇ ਇੱਕ ਤਰੋਬੜੀ ਦਾ ਜੀ।
ਇੱਕ ਮਤਲਬ ਦੋ ਦੋਸਤ ਸੀਗੇ ਨਾਲ?
ਹਾਂਜੀ, ਦੋ ਸੀ।
ਇਹ ਪੈਸੇ ਕਾਹਦੇ ਦੇਣ ਗਏ ਸੀ?
ਤੇ ਪੈਸੇ ਕੰਮ ਕਾਰ ਕਰਦਾ ਜੀ, ਤਰੋਬੜੀ ਦਾ ਮੁੰਡਾ ਤੇ ਕੰਮ ਕਰਦਾ ਛੋਟੀ ਹੋਡੀਆਂ। ਗੰਨਾ ਕਮਾਦ ਛਿਲਦੇ ਸੀ ਤੇ ਪੈਸੇ ਘਰੇ ਦੇਣ ਗਿਆ ਸੀ, ਕੋਈ ਲੋੜ ਕਰ।
ਇਹ ਜੀ ਗੱਲ ਇਹ ਹੋਈ ਹੈ ਜੀ, ਆਪਣਾ ਮਨਜੀਤ ਸਿੰਘ ਦਾ ਲੜਕਾ ਹੈ ਜੀ ਸੰਦੀਪ ਸਿੰਘ, ਤੇ ਨਾਲ ਹੈਗਾ ਮੇਜਰ ਸਿੰਘ, ਉਹ ਵੀ ਸਰਜੀਤ ਸਿੰਘ ਦਾ ਲੜਕਾ ਜੀ। ਇਹਨਾਂ ਦੇ ਸ਼ਾਮ ਨੂੰ ਪੈਸੇ ਦੇਣ ਗਏ ਸੀ ਤਰੋਬੜੀ ਪਿੰਡ, ਤੇ ਉਹ ਤੇ ਸਹੀ ਸਲਾਮਤ ਚਲੇ ਗਏ ਤੇ ਰਾਤ ਨੂੰ 10:30, 10:45 ਵਜੇ ਦਾ ਟਾਈਮ ਸੀ, ਵਾਪਸ ਆ ਰਹੇ ਸੀ। ਤੂੜੀ ਵਾਲੀ ਟਰਾਲੀ ਲੋਡਿੰਗ ਸੀਗੀ ਤੇ ਉਹ ਆ ਰਹੀ ਤੋਂ ਉਹਦੀ ਧੂੜ ਮਿੱਟੀ ਪੈਣ ਦੇ ਕਾਰਨ ਉਹਨੂੰ ਵਿਖਾਲੀ ਨਹੀਂ ਆਈ ਅੱਖਾਂ 'ਚ ਜਦ ਤੂੜੀ ਪਈ ਤਾਂ, ਤੇ ਅਚਾਨਚੱਕ ਬਸ ਟਰਾਲੀ ਦੇ ਵਿੱਚ ਆ ਵੱਜੇ ਤੇ ਮੌਕੇ ਤੇ ਆਪਣੇ ਕੀ ਨਾਮ, ਸੰਦੀਪ ਸਿੰਘ ਦੀ ਮੌਤ ਹੋ ਗਈ ਜੀ ਤੇ ਮੇਜਰ ਸਿੰਘ ਨੂੰ ਰੈਫਰ ਕਰਤਾ ਆਪਣੇ ਫਰੀਦਕੋਟ, ਤੇ ਉਹ ਵੀ ਬਹੁਤ ਲਾਚਾਰ ਹੀ ਹੈਗਾ। ਦੂਸਰਾ ਤੀਸਰਾ ਮੁੰਡਾ ਹੈਗਾ ਜਿਹੜਾ, ਉਹਦੇ ਲੱਤਾਂ ਤੇ ਪਤਾਲੂ ਤੋਂ ਉਹਦੇ ਸੱਟਾਂ ਲੱਗ ਗਈਆਂ, ਸਿਰ ਤੇ ਵੀ, ਉਹ ਦਾਖਲ ਪਿਆ ਜੀ ਇੱਥੇ ਆਪਣੇ ਫਾਜ਼ਿਲਕਾ ਦੇ ਵਿੱਚ ਹਸਪਤਾਲ ਦੇ।
ਤੁਹਾਡਾ ਕੀ ਨਾਮ ਹੈ?
ਸਰਜੀਤ ਸਿੰਘ ਜੀ, ਛੋਟੀ ਹੋਡੀਆਂ ਤੋਂ।
ਇਹ ਵਾਕਿਆ ਜੀ ਰਾਤ ਤਰੋਬੜੀ ਪਿੰਡ ਲਾਧੂਕਾ ਤੋਂ ਫਾਜ਼ਿਲਕਾ ਨੂੰ ਆ ਰਹੇ ਸੀ ਜੀ, ਤਿੰਨ ਮੁੰਡੇ ਸੀਗੇ। ਇਹਦਾ ਬੈਕ ਖਾਸ ਦੇ ਕੋਲ, ਸਕੂਲ ਦੇ ਕੋਲ ਐਕਸੀਡੈਂਟ ਹੋਇਆ ਜੀ ਅਣਪਛਾਤੇ ਨਾਲ।
ਕਿਸ ਤਰ੍ਹਾਂ ਹੋਇਆ, ਕੁਝ ਪਤਾ ਲੱਗਿਆ ਜੀ?
ਕੋਈ ਪਤਾ ਨਹੀਂ ਲੱਗਾ ਜੀ। ਪਰਿਵਾਰ ਨੇ ਅਣਪਛਾਤੇ ਵਹੀਕਲ ਨਾਲ ਹੋਇਆ ਜੀ। ਪਰਿਵਾਰ ਨੇ ਮੁਕੱਦਮਾ ਦਰਜ ਕਰਾਤਾ, ਗੁਰਪ੍ਰੀਤ ਦੇ ਬਿਆਨਾਂ ਤੇ ਮੁਕੱਦਮਾ ਦਰਜ ਹੋ ਗਿਆ ਜੀ ਅਣਪਛਾਤੇ ਵਹੀਕਲ ਤੇ ਜੀ। ਧਾਰਾ 304 ਜੀ, 279, 337 ਆਈਪੀਸੀ। ਇਹ ਮਰਨ ਵਾਲਾ ਸੰਦੀਪ ਸਿੰਘ ਹੈ ਜੀ, ਛੋਟੀ ਹੋਡੀਆਂ ਤੋਂ ਜੀ।
ਕਿੰਨੀ ਕੁ ਉਮਰ ਸੀ ਸਰ?
ਇਹਦੀ ਕਰੀਬ 20 ਸਾਲ।
ਨਹੀਂ, ਇਹ ਜਿਵੇਂ ਦੱਸ ਰਹੇ ਆ ਪਰਿਵਾਰ ਵਾਲੇ ਕਿ ਕੋਈ ਤੂੜੀ ਦਾ ਕੋਈ ਟਰਾਲੀ ਸੀ।
ਨਹੀਂ ਨਹੀਂ, ਇਸ ਤਰ੍ਹਾਂ ਦਾ ਨਹੀਂ ਜੀ। ਅਜੇ ਹੁਣ ਤਫਤੀਸ਼ ਕਰਾਂਗੇ, ਇੱਕ ਦਿਨ ਵਿੱਚ ਜੀ ਪਤਾ ਲੱਗ ਜੂਗਾ ਜੀ।
ਉਹ ਤਫਤੀਸ਼ ਤੋਂ ਬਾਅਦ?
ਹਾਂਜੀ, ਤਫਤੀਸ਼ ਤੋਂ ਬਾਅਦ ਪਤਾ ਲੱਗੂਗਾ।